ਪੁਲਿਸ ਨੇ ਫੜਲੇ ਵੇਖੋ ਅੱਗੇ ਵੀਡੀਓ ਤੁਸੀਂ ਪੁਲਿਸ ਨੀ ਕਹਿ ਨੂੰ ਛੱਡਦੀ ਵੇਖ ਲਓ ਵੀਡੀਓ ਤੇ ਉਹ ਸਾਰੇ ਉਹ ਕੱਢੀ ਜੇਲ੍ਹ ਦੇ ਵਿੱਚ ਮਰੀ ਉੱਥੇ ਇਹ ਹੈ ਬਈ ਉਹ ਡੈਣ ਕੁੜੀ ਜਿਹੜੇ ਸੁਖਨ ਵਾਲੇ ਤੋਂ ਇੰਨਾ ਸੋਹਣਾ ਸੁਨੱਖਾ ਮੁੰਡਾ ਕੱਲਾ ਕੱਲਾ ਜਿਹਨੂੰ 25 ਕਿੱਲੇ ਪੈੜੀ ਆਉਂਦੀ ਸੀ ਤੇ ਆਪਣੇ ਐਸ ਆਸ਼ਕ ਦੇ ਨਾਲ ਮਿਲ ਕੇ ਨੇ ਮਾਰਤਾ ਭਾਂਚੋ ਜਮੇ ਸ਼ਰਮ ਨਹੀਂ ਆਈ ਇਹਨੂੰ ਯਾਰ ਤੂੰ ਤਲਾਕ ਲੈ ਲੈ ਹੋਰ ਕਿੰਨੇ ਰਸਤੇ ਯਾਰਾ ਤੂੰ ਭੱਜ ਜਾ ਉਹਦੇ ਨਾਲ ਉਹਨਾਂ ਦੇ ਘਰ ਦੇ ਵੀ ਗਈ ਜਾਂਦੇ ਤਾਂ ਭੱਜ ਜਾਂਦੀ ਤੂੰ ਸਾਡਾ ਹੀ ਰਿਆਰ ਦਾ ਪੁੱਤ ਮਾਰਤਾ ਹੈ ਇਹਨੂੰ ਐਸਿਵੇਂ ਪੁਲਿਸ ਨੂੰ ਕੁਝ ਪਤਾ ਹੀ ਨਹੀਂ ਲੱਗਣਾ ਪੁਲਿਸ ਐਵੇਂ ਨਹੀਂ ਧੂਰੀ ਫੇਰਦੀ ਹੈ ਅਗੇ ਚੋਰ ਆਗੇ ਚੋਰ ਆਗੇ ਇਹਦੀ ਇਹ ਨਾ ਜਿਹੜੀ ਚਾਚੀ ਆ ਉਹ ਦੱਸੀ ਜਾਂਦੀ ਉਹ ਕਹਿੰਦੀ ਮੈਂ ਇਹਨੂੰ ਕਿਹਾ ਵੀ ਤੇ ਗਾਲ ਤੇ ਤਨ ਟੋਲਿਆਂ ਦੀ ਚੈਨ ਪਈ ਇਹ ਤਾਂ ਉਹਨਾਂ ਨੇ ਖੋਈ ਨਾ ਕਹਿੰਦੀ ਨਹੀਂ ਨਹੀਂ ਇਸ ਤੇ ਮੇਰੇ ਛੋਲ ਕੀਤਾ ਵਾ ਸੀਗਾ ਤੇ ਕਹਿੰਦੀ ਫਿਰ ਤੂੰ ਕਿਤੇ ਨੂੰ ਬਾਹਰ ਕਿਹਨੇ ਕੱਢਤਾ ਜੇ ਚੋਰ ਆਏ ਸੀ ਤਾਂ ਕਹਿੰਦੀ ਮੈਨੂੰ ਕੁੰਡੀ ਖੋਲ ਕੇ ਜਾਣ ਲੱਗੇ ਸ਼ਰਮ ਨਾਲ ਮਰ ਜਾ ਭੈਣ ਜੋ ਤੂੰ ਐਡਾ ਥੋੜਾ ਸੁਨੱਖਾ ਮੁੰਡਾ ਮਾਰਦਾ ਤੂੰ ਐਸ਼ ਕਰਦੀ ਪਰ ਕਹਿੰਦੇ ਹੁੰਦੇ ਆ ਨਾ ਛੋਟਾ ਭਾਂਡਾ ਜਦ ਵੱਧ ਪੈ ਜਾ ਉਹ ਉੱਛਲ ਜਾਂਦਾ ਇੰਨੀ ਐਸ਼-ਕੁਐਸ਼ ਨਹੀਂ ਦੇਖੀ ਹੁੰਦੀ ਨੇ ਮੁੰਡੇ ਨੇ ਇਹਨੂੰ ਬਾਹਰ ਭੇਜਿਆ ਹਨਾ ਇਹਨੂੰ ਆਦੀ ਭੈਣ ਕੋਲੇ ਆਦੀ ਕੋਲੇ ਬਾਹਰ ਰੱਖਿਆ ਨੇ ਐਸ਼ ਕੀਤੀ ਪਰ ਲੱਛਣ ਨਹੀਂ ਚੰਗੇ ਸੀ ਤੇ ਆਈਆਂ ਤੋਂ ਡਿਪੋਰਟ ਹੋਈ ਨਾਲ ਹੀ ਉਹ ਖੱੱਚ ਸੀ ਜਿਹੜਾ ਜਿਨੇ ਭੈਣ ਜੋ ਨੇ ਸੋਚਿਆ ਹੀ ਨਹੀਂ ਕੋਸਾ ਤੂੰ ਜਿਨੇ ਜਿਹਦੇ ਨਾਲ ਵਿਆਹ ਹੋਇਆ ਸੀ ਜਦ ਉਹਦੀ ਨਹੀਂ ਹੋਈ ਤੇ ਤੇਰੀ ਕਿਵੇਂ ਹੋ ਜੂਗੀ ਭਰਾਵਾ ਇਹ ਤੂੰ ਇਹਦੇ ਪਿੱਛੇ ਲੱਗ ਕੇ ਐਡਾ ਵੱਡਾ ਕਦਮ ਚੱਕ ਲਿਆ ਹੈ ਜਾ ਤੁਹਾਡੇ ਸ਼ਰਮਣਾ ਮਰਜੂ ਭੈਣ ਸੋ ਪੁਲਿਸ ਨੇ ਫੜ ਲੇ ਵੇਖੋ ਅੱਗੇ ਵੀਡੀਓ ਤੁਸੀਂ ਪੁਲਿਸ ਨਿਕਲ ਨੂੰ ਛੱਡਦੀ ਵੇਖ ਲਓ ਵੀਡੀਓ ਤੇ ਉਹ ਸਾਰੀ ਉਮਰ ਕੱਢੀ ਜੇਲ੍ਹ ਦੇ ਵਿੱਚ ਮਰੀ ਉੱਥੇ ਜਿਵੇਂ ਕਿ ਤੁਸੀਂ ਜਾਣਦੇ ਹੋ ਜੇ ਇੱਕ ਫਰੀਦਕੋਟ ਦੇ ਪਿੰਡ ਸੁਖਣਵਾਲਾ ਦੇ ਵਿੱਚ ਇੱਕ ਬਲੈਕਮਰਡਰ ਕੁਝ ਦਿਨ ਪਹਿਲਾਂ ਹੋਇਆ ਸੀਗਾ ਜੀ ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ ਬੜੀ ਮੁਸਤੱਦੀ ਦੇ ਨਾਲ ਬੜੇ ਤਨਦੇਹੀ ਨਾਲ ਕੰਮ ਕਰਦੇ ਹੋਏ ਇਸ ਕੇਸ ਦੀ ਗੁੱਥੀ ਨੂੰ ਸੁਲਝਾਇਆ ਗਿਆ ਠੀਕ ਹੈ ਜੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਇੱਕ ਸੀਗੇ ਜੀ ਉਹਨਾਂ ਦੀ ਮਰਡਰ ਹੋਇਆ ਸੀਗਾ ਰਾਤ ਨੂੰ ਕਰੀਬ 11:30 12:29 ਦੇ ਦਰਬਿਆਨੀ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਆਈ ਸੀਗੀ ਜੀ ਤੇ ਪੁਲਿਸ ਦੇ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਸਿਟੀ ਫਰੀਦਕੋਟ ਤੇ ਐਸਐਚਓ सदर ਫਰੀਦਕੋਟ ਵੱਲੋਂ ਜਾ ਕੇ ਤਫਤੀਸ਼ ਇਸ ਮੁਕਦਮੇ ਦੇ ਵਿੱਚ ਨਿਕਲਿਆ ਸੀਗਾ ਜੀ ਇਹ ਮੁਕਦਮਾ ਜਿਹੜੇ ਮਰੇ ਸੀਗੇ ਮਰਨ ਵਾਲਿਆਂ ਦੀ ਵਾਈਫ ਸੀਗੀ ਜੀ ਉਹਨਾਂ ਦਾ ਨਾਮ ਹੈ ਰੁਪਿੰਦਰ ਕੌਰ ਉਹਨਾਂ ਵੱਲੋਂ ਹੀ ਇਹ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਸੀਗਾ ਆਪਣੇ ਬੋਏਫ੍ਰੈਂਡ ਜਿਸ ਦਾ ਨਾਮ ਹੈ ਹਰਕਮਲਪ੍ਰੀਤ ਸਿੰਘ ਉਹਦੇ ਨਾਲ ਮਿਲ ਕੇ ਤੇ ਦੋਨਾਂ ਜਿਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ ਇਹ ਪ੍ਰੇਮ ਸਬੰਧਾਂ ਦੇ ਨਾਲ ਰਿਲੇਟਡ ਮਾਮਲਾ ਸੀਗਾ ਤੇ ਇਸ ਮੁਕਦਮੇ ਸਬੰਧੀ ਥਾਣਾ ਸਦਰ ਫਰੀਦਕੋਟ ਦੇ ਵਿੱਚ ਮੁਕਦਮਾ ਨੰਬਰ 274 ਅੰਡਰ ਸੈਕਸ਼ਨ 103 ਅਤੇ 62 ਤੋਂ ਬੀ ਐਨ ਐਸ ਦਰਜ ਕੀਤਾ ਗਿਆ ਹੈਗਾ ਦੋ ਦੋਸ਼ੀਏ ਦੇ ਵਿੱਚ ਅਰੈਸਟ ਕੀਤੇ ਗਏ ਹੈਗੇ ਨੇ ਜੀ ਇਹਦੇ ਵਿੱਚ ਇਦਾਂ ਸੀਗਾ ਜੀ ਇਹਨਾਂ ਦੀ ਜਿਹੜੀ ਸੀਗੀ ਜਿਹੜੀ ਲੇਡੀ ਅਕਿਊਜ਼ਡ ਹੈਗੇ ਨੇ ਰੁਪਿੰਦਰ ਕੌਰ ਆਪਣੇ ਇਹਦੇ ਹਰਕਮਲਪ੍ਰੀਤ ਸਿੰਘ ਹੈਗਾ ਬੱਲੂਆਣੇ ਤੇ ਰਹਿਣ ਵਾਲਾ ਹੈਗਾ ਇਹਦੇ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਇਹਦਾ ਸ਼ੁਰੂ ਹੋ ਗਿਆ ਸੀਗਾ ਤੇ ਆਪਣੇ ਐਕਸਟਰਾ ਮੈਰਿਟਲ ਅਫੇਅਰ ਨੂੰ ਜਸਟੀਫਾਈ ਕਰਨ ਵਾਸਤੇ ਉਸਨੇ ਆਪਣੇ ਹਸਬੰਦ ਗੁਰਵਿੰਦਰ ਸਿੰਘ ਦਾ ਬਹੁਤ ਬੇਰਹਿਮੀ ਨਾਲ ਮਰਡਰ ਕਰ ਦਿੱਤਾ ਉਹਦੇ ਨਾਲ ਨਾਲ ਤੋਂ ਪਹਿਲਾਂ ਜੀ ਉਹਨਾਂ ਨੇ ਟਰਾਈ ਇਹ ਹੀ ਕੀਤੀ ਸੀ ਕਿ ਉਹਨਾਂ ਨੇ ਦੱਸਿਆ ਸੀਗਾ ਬੰਦੇ ਪੈ ਗਏ ਨੇ ਤੇ ਘਰ ਦੇ ਵਿੱਚ ਕੋਈ ਚੋਰੀ ਹੋ ਗਈ ਹੈ ਤੇ ਉਹ ਬੰਦੇ ਗੁਰਵਿੰਦਰ ਸਿੰਘ ਦਾ ਮਰਡਰ ਕਰ ਗਏ ਨੇ ਬਟ ਜਦੋਂ ਐਸਐਚਓ ਸਾਹਿਬ ਮੌਕੇ ਤੇ ਵੈਰੀਫ ਨ ਉਹਨਾਂ ਨੂੰ ਪਿਕਚਰ ਕਲੀਅਰ ਹੋਣੀ ਸ਼ੁਰੂ ਗਈ ਸੀ ਕਿਉਂਕਿ ਕਈ ਜਗ੍ਹਾ ਤੇ ਉਹਤੇ ਪੁੱਛਗਿੱਛ ਕਰਨੀ ਹੁੰਦੀ ਹੈ ਪੁੱਛਗਿੱਛ ਕਰਦੇ ਸਿਚੁਏਸ਼ਨਸ ਕਲੀਅਰ ਹੋਈਆਂ ਫਿਰ ਕਲੈਰਿਟੀਆਂ ਆ ਗਈਆਂ ਸੀਗੀਆਂ ਤੇ ਮਨਵੀਰ ਕੌਰ ਹੈਗੇ ਨੇ ਜਿਹੜੇ ਮਰਨ ਵਾਲੇ ਜਿਹੜੇ ਸੀਗੇ ਗੁਰਵਿੰਦਰ ਸਿੰਘ ਜੀ ਉਹਨਾਂ ਦੇ ਸਿਸਟਰ ਉਹਨਾਂ ਵੱਲੋਂ ਵੀ ਇਸ ਚੀਜ਼ ਦੇ ਫਿਰ ਦੱਸ ਕੇ ਐਫ ਆਈ ਆਰ ਦਰਜ ਕਰਵਾਈ ਗਈ ਸੋ ਫਰੀਦਕੋਟ ਪੁਲਿਸ ਨੇ ਇੱਕ ਬਲਾਈਂਡ ਮਰਡਰ ਨੂੰ ਟ੍ਰੇਸ ਕਰਕੇ ਹੀ ਇਸ ਨੂੰ ਗੁੱਥੀ ਨੂੰ ਸੁਲਝਾਇਆ